ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 25 ਜੁਲਾਈ 2016, 10 ਸਾਵਨ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਕਿਹੜੀਆਂ ਮੇਨ ਘਟਨਾਵਾਂ ਦੱਸਣ ਜਾ ਰਹੇ ਹੋ?
ਦੇਖੋ, ਅਸੀਂ ਬੜੇ ਦੁੱਖ ਦਾ ਫੇਰ ਉਹੀ ਸਾਡੇ ਜਦੋਂ ਅਸੀਂ ਕੌਮੀ ਪੀੜ ਦੇਖ ਰਹੇ ਹਾਂ ਕਿ ਕਿਵੇਂ ਸਾਡੇ ਰਹਿਬਰ ਜਾਗਤ ਜੋਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਰ-ਬਾਰ ਥਾਂ-ਥਾਂ ਤੇ ਬੇਅਦਬੀ Punjab ਦੀ ਅਕਾਲੀ ਸਰਕਾਰ ਦੀ ਉਸ ਸਰਪ੍ਰਸਤੀ ਥੱਲੇ ਹੋ ਰਹੀ ਹੈ।
ਜੀ ਜੀ।
ਔਰ ਇੱਕ ਘਟਨਾ ਜਿਹੜੀ ਮੀਡੀਆ ਦੇ ਵਿੱਚ ਹੈ ਕਿ ਕਿਵੇਂ ਵੇਰਕੇ ਦੇ ਨੇੜੇ ਪਿੰਡ ਜਹਾਂਗੀਰ ਪਿੰਡ ਹੈ, ਉਸ ਦੇ ਗੁਰਦੁਆਰਾ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਜਿਹੜੇ ਹੈ ਉਹ ਫਟੇ ਹੋਏ ਪਾਏ ਗਏ। ਉਸ ਦੇ ਨਾਲ ਜਿਵੇਂ ਪੁਲਿਸ ਕਹਾਣੀ ਹੈ ਕਿ ਜੀ ਮਾਚਿਸ ਵੀ ਮਿਲੀ ਹੈ ਕਿ ਜਿਸ ਨੇ ਉਹਨਾਂ ਨੂੰ ਅੱਗ ਲਾਣੀ ਸੀ, ਲੇਕਿਨ ਉਹ ਕਾਹਲੀ ਦੇ ਵਿੱਚ ਛੱਡ ਗਏ।
ਜੀ
ਔਰ ਇਹ ਘਟਨਾਵਾਂ ਇੰਨੀ ਤੇਜ਼ੀ ਦੇ ਨਾਲ ਇਸ ਸਾਲ ਦੇ ਵਿੱਚ ਵਾਪਰੀਆਂ ਨੇ। 1 ਜੂਨ ਬੁਰਜ ਜਵਾਹਰ ਸਿੰਘ ਵਾਲਾ ਤੋਂ ਘਟਨਾਕ੍ਰਮ ਸ਼ੁਰੂ ਹੋਇਆ, ਥੰਮਣ ਦਾ ਨਾਂ ਨਹੀਂ ਲੈ ਰਿਹਾ। ਔਰ ਇਸ ਦੀ ਬਜਾਏ ਕਿ ਸਰਕਾਰ ਕੋਈ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ, ਕਿਉਂਕਿ ਹੈ ਹੀ ਇਹਨਾਂ ਦਾ ਆਪਣਾ ਹੀ ਇਹ ਸਾਰਾ ਕੰਮਕਾਰ ਲੱਗਦਾ ਹੈ, ਤੇ ਸ਼੍ਰੋਮਣੀ ਕਮੇਟੀ ਦੇ ਨਾਲ ਸਟੇਟਮੈਂਟ ਲੱਗੀ ਹੋਈ ਹੈ ਜੀ, SGPC pulls management and ਗ੍ਰੰਥੀ, ਕਿ ਜੀ ਤੁਸੀਂ ਲੈਕਸਿਟੀ ਦਿਖਾ ਰਹੇ ਹੋ, ਮੈਨੇਜਮੈਂਟ ਦਾ ਕਸੂਰ ਹੈ, ਗ੍ਰੰਥੀ ਦਾ ਕਸੂਰ ਹੈ।
ਜੀ ਜੀ
ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਇੱਕ ਪਾਸੇ ਤਾਂ ਇਹੀ ਸਰਕਾਰ ਜੇ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਘਟਨਾ ਮਲੇਰਕੋਟਲੇ ਦੇ ਵਿੱਚ ਹੁੰਦੀ ਹੈ, 24 ਘੰਟੇ ਦੇ ਵਿੱਚ ਵਿੱਚ ਲੱਭ ਲੈਂਦੀ ਹੈ ਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਆ ਅਹੁਦੇਦਾਰ ਪਠਾਨਕੋਟ ਬੇਸਡ ਉਹਨਾਂ ਨੇ ਕੀਤਾ, ਪਰ ਫਿਰ ਇੰਨੀ ਤੇਜ਼ੀ ਨਾਲ ਉਸ ਸਾਰੇ ਦਾ ਕਾਂਟਾ ਬਦਲ ਦਿੱਤਾ ਜਾਂਦਾ ਹੈ ਤੇ ਗੱਲ ਦਿੱਲੀ ਪਹੁੰਚਾ ਦਿੱਤੀ ਜਾਂਦੀ ਹੈ ਕਿ ਨਰੇਸ਼ ਯਾਦਵ ਜਿਹੜਾ MLA ਹੈ, ਉਹਨੇ 1 ਕਰੋੜ ਰੁਪਈਆ ਦੇ ਕੇ ਕੰਮ ਕਰਵਾਇਆ।
ਜੀ
ਔਰ ਹੁਣ ਨਰੇਸ਼ ਯਾਦਵ ਨੂੰ ਫੜ ਕੇ ਜਿਹੜੀ ਹੈ Punjab ਪੁਲਿਸ ਲਿਆਈ ਹੈ ਦਿੱਲੀ ਤੋਂ, ਜਦੋਂ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਆਪਣੇ ਘਰ 'ਚ, ਔਰ ਉਹਨੂੰ 2 ਦਿਨ ਦੇ ਲਈ ਜੇਲ੍ਹ ਭੇਜਿਆ ਗਿਆ।
ਜੀ
ਹੁਣ ਇੱਕ ਪਾਸੇ ਤਾਂ ਇੱਕ ਘਟਨਾ ਨੂੰ ਪਹਿਲਾਂ ਮੁਸਲਮਾਨਾਂ ਦੇ ਪਵਿੱਤਰ ਗ੍ਰੰਥ ਦੀ ਬੇਅਦਬੀ ਕੀਤੀ, ਸਾਹਮਣੇ ਸੀ ਕਿ ਵਿਸ਼ਵ ਹਿੰਦੂ ਪਰਿਸ਼ਦ ਸਾਹਮਣੇ, ਜਾਂ ਤਾਂ ਇਹ ਹੈ ਕਿ ਇਹ ਇੱਕ ਇਸ ਕਿਸਮ ਦਾ ਨੈਟਵਰਕ ਕੰਮ ਕਰ ਰਿਹਾ ਹੈ ਕਿ ਇਹਨਾਂ ਨੂੰ ਬਾਦਲ ਕਿਆਂ ਨੂੰ ਸਿਰਫ ਤੇ ਸਿਰਫ 2017 ਦੀਆਂ ਚੋਣਾਂ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਨੂੰ ਜਿਹੜਾ ਹਰ ਪਾਸਿਓਂ ਘੜੀਸ ਕੇ ਕੋਈ ਬਿਆਨ ਹੋਇਆ, ਅੱਜ ਕੱਲ੍ਹ ਤੁਸੀਂ ਇਹਨਾਂ ਦਾ ਦੇਖੋ, ਕਾਂਗਰਸ ਦਾ ਦੇਖੋ, ਉਹਦੇ ਦੁਆਲੇ ਘੁੰਮਦਾ।
ਜੀ ਜੀ
ਔਰ ਅਸੀਂ ਇਹ ਸਮਝਦੇ ਹਾਂ ਕਿ ਸਾਡੇ ਨਾਲ ਇੰਨੀ ਕੁ ਵਾਰ ਇਹ ਸਾਡੇ ਪਵਿੱਤਰ ਰਹਿਬਰ, ਸਾਡੇ ਗੁਰੂ ਸਾਹਿਬਾਨ ਨੂੰ ਬੇਅਦਬ ਕੀਤਾ ਕਿ ਲੋਕਾਂ ਦੇ ਵਿੱਚ ਵੀ, ਔਰ ਇਹ ਕੀ ਦੇਣਾ ਚਾਹੁੰਦੇ ਨੇ ਪ੍ਰਭਾਵ। ਵਾਸ਼ਿੰਗਟਨ ਵੀ ਗੱਲ ਹੋ ਰਹੀ ਸੀ ਵੀ ਐਸਾ ਕਿਉਂ ਕਰ ਰਹੇ ਨੇ, ਔਰ ਇੱਕ ਵੀਰ ਜਿਹੜੇ ਕੈਲੀਫੋਰਨੀਆ ਤੋਂ ਸੀ, ਉਹਨਾਂ ਨੇ ਕਿਹਾ ਕਿ ਜੀ ਇਹਦਾ ਰੀਜ਼ਨ ਹੈ ਕਿ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਇਹ ਦੇਖ ਲਓ ਤੁਹਾਡੇ ਗੁਰੂ ਗ੍ਰੰਥ ਸਾਹਿਬ, ਇਹ ਜਿਹੜਾ ਸਾਡਾ ਫੇਥ ਹੈ, ਵਿਸ਼ਵਾਸ ਹੈ, ਜਿਸ ਦੇ ਅੱਗੇ ਅਸੀਂ ਜਾ ਕੇ ਸਿਰ ਝੁਕਾਉਂਦੇ ਹਾਂ, ਨੱਕ ਰਗੜਦੇ ਹਾਂ ਕਿ ਭਾਈ ਇਹ ਤਾਂ ਆਪਣੀ ਰੱਖਿਆ ਨਹੀਂ ਕਰ ਸਕਦੇ।
ਜੀ
ਜਦੋਂ ਇੰਨੀ ਤੇਜ਼ੀ ਨਾਲ ਹੁਣ ਘਟਨਾਵਾਂ ਹੋਈਆਂ ਨੇ ਕਿ ਹੁਣ ਰਿਐਕਸ਼ਨ ਵੀ ਘਟ ਗਿਆ। ਅੱਗੇ ਤਾਂ ਜਦੋਂ ਇੱਕ ਘਟਨਾ ਹੁੰਦੀ ਸੀ ਹਜ਼ਾਰਾਂ ਲੋਕ ਪਹੁੰਚ ਜਾਂਦੇ ਸੀ, ਹੁਣ ਇਹ ਹੁੰਦਾ ਜੀ ਪਿੰਡ ਦੇ ਵਿੱਚ ਸ਼ਾਂਤੀ ਹੈ, ਪੁਲਿਸ ਨੇ ਕੇਸ ਰਜਿਸਟਰ ਕਰ ਲਿਆ ਔਰ ਗੱਲ ਇੱਥੇ ਮੁੱਕ ਗਈ।
ਜੀ
ਹੁਣ ਇੱਕ ਪਾਸੇ ਤਾਂ ਇਹ ਵਾਕਿਆ ਲਗਾਤਾਰਤਾ ਨਾਲ Punjab ਚੱਲ ਰਹੇ ਨੇ, ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਵੀ ਕਿਵੇਂ ਜਿੱਥੇ ਹਿੰਦੂਤਵੀ ਸਟੇਟਾਂ ਨੇ ਹਰਿਆਣੇ ਦੇ ਵਿੱਚ ਇੱਕ ਸਕੂਲ ਦੇ ਵਿੱਚ ਉਹਨਾਂ ਨੇ ਈਦ ਦਾ ਸਮਾਗਮ ਕਰਕੇ ਬੱਚਿਆਂ ਨੇ ਸੌਂਗ ਗਾਏ, ਦੂਸਰੇ ਹੋਏ, ਔਰ ਉਹਨੂੰ ਉਹਨਾਂ ਨੇ Haryana school faces heat for Eid celebration, Muslim teacher forced to quit.
ਜੀ
ਇਹ ਜਿਹੜਾ ਸਕੂਲ ਹੈ ਉਹਦੇ ਵਿੱਚ ਗ੍ਰੀਨਡੇਲ ਪਬਲਿਕ ਸਕੂਲ, ਉਸ ਨੂੰ 5 ਲੱਖ ਰੁਪਈਆ ਪੰਚਾਇਤ ਨੇ ਜੁਰਮਾਨਾ ਕੀਤਾ ਕਿ ਜੀ ਤੁਸੀਂ ਈਦ ਦਾ ਸਮਾਗਮ ਸਕੂਲ 'ਚ ਕਿਵੇਂ ਕਰ ਲਿਆ।
ਜੀ
ਔਰ ਜਿਹੜੀਆਂ ਨੇ ਉਹਨਾਂ ਨੇ ਕਿਹਾ ਕਿ ਜੀ ਇਹ ਕੁੜੀਆਂ ਜਿਹੜੀਆਂ ਪੜ੍ਹਦੀਆਂ ਨੇ ਸਿਰਫ ਸਲਵਾਰ ਕਮੀਜ਼ ਪਾਉਣਗੀਆਂ, ਔਰ ਜਿਹੜੇ ਟੀਚਰ ਮੁਸਲਮਾਨ ਨੇ ਉਹਨਾਂ ਨੂੰ ਉਹਨਾਂ ਨੇ ਉੱਥੋਂ ਦੌੜਾ ਦਿੱਤਾ। ਔਰ ਇਹ ਹਿੰਦੂ ਮੈਜੋਰਿਟੀ ਜਿਹੜੀ ਟਾਊਨ ਟਾਰੂ ਟਾਊਨ ਹੈ ਮੇਵਾਤ ਜ਼ਿਲ੍ਹੇ ਦੇ ਵਿੱਚ, ਕਿਉਂਕਿ Mewat district otherwise Muslim majority district ਹੈ, ਪਰ ਇਹ ਟਾਊਨ ਦੇ ਵਿੱਚ ਤਾਰੂ ਦੇ ਵਿੱਚ ਹਿੰਦੂਆਂ ਦੀ ਮੈਜੋਰਿਟੀ ਹੈ। ਔਰ ਇਹਨਾਂ ਨੇ ਰੌਲਾ ਪਾਇਆ ਕਿ ਜੀ ਦੇਖੋ ਇਹ ਤਾਂ ਇਸਲਾਮ ਨੂੰ ਪ੍ਰੋਪੇਗੇਟ ਕਰ ਰਹੇ ਨੇ ਔਰ ਇਹ ਈਦ ਨੂੰ ਸੈਲੀਬ੍ਰੇਟ ਕਰਨ ਦਾ ਮਤਲਬ ਹੈ ਵੀ ਇਹ ਕਨਵਰਸ਼ਨ ਕਰਨਾ ਚਾਹੁੰਦੇ ਨੇ, ਜਦੋਂ ਕਿ ਬੜਾ ਕਲੀਅਰਲੀ ਜਿਹੜੀ ਉਹਨਾਂ ਦੇ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ ਜਾਂ ਉਹਨਾਂ ਨੇ ਕਿਹਾ ਕਿ ਵੀ ਇਹ ਸਾਡਾ ਜਿਹੜਾ ਹੈ ਉਹ ਇੱਕ ਸਧਾਰਨ ਜਿਵੇਂ ਕ੍ਰਿਸਮਸ ਹੈ ਜਾਂ ਅਸੀਂ ਜਨਮ ਅਸ਼ਟਮੀ ਹੈ ਜਾਂ ਦੂਸਰਾ, ਇਸ ਤਰ੍ਹਾਂ ਦਾ ਅਸੀਂ ਬੱਚਿਆਂ ਨੂੰ ਸਿਰਫ ਤੇ ਸਿਰਫ ਇੱਕ ਸੈਲੀਬ੍ਰੇਸ਼ਨ ਗਿਫਟਸ ਦੇਣ ਦੇ ਲਈ ਇਸ ਦਿਨ ਨੂੰ ਰੱਖਿਆ।
ਜੀ
ਔਰ ਇਹ ਸਾਰਾ ਜਿਹੜਾ ਇੱਕ ਪਾਰਟ ਹੈ ਕਿ ਇੱਕ ਪਾਸੇ ਸਾਡੇ ਰਹਿਬਰ ਬੇਅਦਬ ਹੋ ਰਹੇ ਨੇ, ਮੁਸਲਮਾਨਾਂ ਦਾ ਜੋ ਹਾਲ ਬਾਕੀ ਭਾਰਤ ਦਾ ਹੋ ਹੀ ਰਿਹਾ ਹੈ, ਲੇਕਿਨ ਹਰਿਆਣੇ ਦੇ ਵਿੱਚ ਲਗਾਤਾਰਤਾ ਦੇ ਨਾਲ, ਔਰ ਹਾਲਾਂਕਿ ਇਹ ਸਕੂਲ ਕੋਈ ਪੰਚਾਇਤ ਦੇ ਥੱਲੇ ਨਹੀਂ ਹੈ, ਗਵਰਨਮੈਂਟ ਏਡਡ ਸਕੂਲ ਹੈ, ਲੇਕਿਨ ਕਿਉਂਕਿ ਸਰਕਾਰ ਹੀ RSS ਦੀ ਹੈ, ਸੋ ਇਹ ਪਾਰਟ ਦੱਸ ਰਿਹਾ ਹੈ ਵੀ ਘੱਟ ਗਿਣਤੀਆਂ ਦੇ ਨਾਲ ਸਿੱਖਾਂ, ਮੁਸਲਮਾਨਾਂ, ਈਸਾਈਆਂ, ਉਹਨਾਂ ਦੇ ਇਸ਼ਟ ਰਹਿਬਰ ਔਰ ਉਹਨਾਂ 'ਚ ਯਕੀਨ ਰੱਖਣ ਵਾਲੇ ਜਿਹੜੇ ਨੇ ਉਹਨਾਂ ਦੇ ਨਾਲ ਕੀ ਵਾਪਰ ਰਿਹਾ।
ਜੀ ਜੀ
ਕੈਪਟਨ ਅਮਰਿੰਦਰ ਸਿੰਘ, ਹੁਣ ਜ਼ਾਹਰ ਹੈ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਗੁਲਾਮੀ ਕੀ ਹੁੰਦੀ ਹੈ, ਇਹ ਬੰਦਾ ਇਸ ਕਿਸਮ ਦਾ ਇਸ ਨੂੰ ਭੁੱਖ ਚੰਬੜੀ ਹੋਈ ਹੈ ਚੀਫ ਮਿਨਿਸਟਰ ਬਣਨ ਦੀ, ਔਰ ਇਹ ਬਾਕੀਆਂ ਨੂੰ ਬਹੁਗਿਣਤੀ ਹਿੰਦੂ ਭਾਈਚਾਰੇ ਨੂੰ ਇਹ ਸੁਨੇਹਾ ਦੇ ਰਿਹਾ ਹੈ ਕਿ ਵੀ ਮੇਰੇ ਤੋਂ ਵਧੀਆ ਤੁਹਾਡਾ ਗੁਲਾਮ ਹੋਰ ਕੋਈ ਨਹੀਂ ਬਣ ਸਕਦਾ, ਔਰ ਮੈਂ ਮੇਰੇ ਹੱਥ 'ਚ ਪਾਵਰ ਦਿਓ, ਮੈਂ ਸਭ ਨੂੰ Punjab 'ਚ ਸਿੱਖਾਂ ਨੂੰ ਸਬਕ ਸਿਖਾਵਾਂਗਾ।
ਜੀ
ਔਰ ਜੋ ਕੁਝ ਕਸ਼ਮੀਰ ਵਿੱਚ ਹੋ ਰਿਹਾ ਔਰ ਜੋ ਕਸ਼ਮੀਰ 'ਚ ਜਿਸ ਤਰੀਕੇ ਦੇ ਨਾਲ ਜਿਹੜਾ ਉਸ ਵਾਨੀ ਦੇ ਮਰਨ ਤੋਂ ਬਾਅਦ ਜੋ ਪ੍ਰੋਟੈਸਟ ਹੋਏ, ਜੋ ਗੋਲੀ ਕਾਂਡ ਜਿਸ ਦੇ ਵਿੱਚ 50 ਤੋਂ ਜ਼ਿਆਦਾ ਬੰਦੇ ਮਾਰੇ ਗਏ, 300 ਤੋਂ ਜ਼ਿਆਦਾ ਅੰਨ੍ਹੇ ਹੋਏ, 3000 ਤੋਂ ਜ਼ਿਆਦਾ ਜ਼ਖਮੀ ਨੇ, ਈਵਨ ਕੁਛ ਬਿਲਕੁਲ ਜਿਹੜੇ ਮੈਡ ਹਿੰਦੂਤਵੀ ਮੀਡੀਆ ਨੂੰ ਛੱਡ ਕੇ ਈਵਨ ਜਿਹੜੇ ਥੋੜੇ ਬਹੁਤ ਨਿਊਟਰਲ ਗਰਾਊਂਡ ਵਾਲੇ ਨੇ ਉਹਨਾਂ ਨੂੰ ਵੀ ਲੱਗਾ ਇਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਸਾਰੇ ਜਿਹੜੇ ਨੇ।
ਜੀ
ਲੇਕਿਨ ਕਿਸ ਹੱਦ ਤੱਕ ਕੈਪਟਨ ਅਮਰਿੰਦਰ ਸਿੰਘ ਨੇ ਜਾ ਕੇ ਉੱਥੇ ਜੋ ਫੌਜ ਦੀ ਸੁਰੱਖਿਆ ਦਸਤਿਆਂ ਦੀ ਕਾਰਵਾਈ ਹੈ, ਉਹਨੂੰ ਜਸਟੀਫਾਈ ਕੀਤਾ ਹੈ। ਕਿਸ ਕਦਰ ਬਰੂਟਲ ਜਿਹੜਾ ਇਹ ਬੰਦਾ ਆਪਣਾ ਪ੍ਰਭਾਵ, ਆਪਣਾ ਫੌਜੀ ਹਿਸਟੋਰੀਅਨ ਹੋਣ ਦਾ, ਜੀ ਮੇਰੀ ਨਾਗਾਲੈਂਡ ਚ ਸੀ ਤੇ ਅਸੀਂ ਉੱਥੇ ਇਹ ਕੀਤਾ ਸੀ ਔਰ ਫੌਜ ਨੂੰ ਖੁੱਲੀ ਛੁੱਟੀ ਦਿਓ ਔਰ ਫਿਰ ਅਸੀਂ ਦੇਖਾਂਗੇ ਕੀ ਹੈ, ਮਰ ਲੈਣ ਦਿਓ ਜਿੰਨੇ ਵੀ ਮਰਦੇ ਨੇ, ਇਹ ਫਿਰ ਕਸ਼ਮੀਰੀਆਂ ਨੂੰ ਸਬਕ ਸਿਖਾ।
ਜੀ
ਯਾਨੀ ਇਹੋ ਜਿਹੀ ਲੈਂਗੁਏਜ ਤਾਂ ਹਿੰਦੂਤਵੀ ਵੀ ਬੋਲਣ ਤੋਂ ਗੁਰੇਜ਼ ਕਰ ਰਹੇ ਨੇ। ਉਹ ਵੀ ਉਹਨਾਂ ਨੇ ਬੇਸ਼ੱਕ ਕਵਰ ਅਪ ਕੀਤਾ, ਅਲਟੀਮੇਟਲੀ ਉਹਦੇ ਚੋਂ ਨਿਕਲਣਾ ਕੁਝ ਨਹੀਂ ਹੈ। ਮਰਨ ਵਾਲੇ ਮਰ ਗਏ, ਜ਼ਖਮੀ ਸਾਰੀ ਉਮਰ ਜ਼ਖਮੀ ਦੀ ਤਾਬ ਜਿਹੜੀ ਹੈ ਉਹ ਸਹਿੰਦੇ ਰਹਿਣਗੇ, ਅੰਨੇ ਹੋਏ ਜਿਹੜੇ ਨੇ ਉਹ ਸਾਰੇ ਟੱਬਰ ਉਹਨਾਂ ਦੇ ਜਿਹੜੇ ਨੇ ਉਹਨਾਂ ਦੀ ਸੰਭਾਲ ਤੇ ਰਹਿਣਗੇ। ਲੇਕਿਨ ਜਿਸ ਹੱਦ ਤੱਕ ਜਾ ਕੇ ਇਸ ਹੰਕਾਰੇ ਹੋਏ ਦੁਰਾਚਾਰੀ ਆਦਮੀ ਨੇ ਕੀਤਾ, ਮੈਂ ਇੱਕ ਸਿੱਖ ਹੋਣ ਦੇ ਨਾਤੇ ਮੇਰਾ ਸਿਰ ਸ਼ਰਮ ਦੇ ਨਾਲ ਝੁਕਿਆ ਕਿ ਜਦੋਂ ਅਸੀਂ ਹਿਸਟਰੀ ਵੱਲ ਦੇਖਾਂਗੇ ਜਾਂ ਕਸ਼ਮੀਰੀ ਦੁਨੀਆ ਭਰ 'ਚ ਬੈਠੇ ਹੋਰ ਜਿਹੜੇ ਦੇਖ ਰਹੇ ਨੇ ਕਿ ਭਾਈ ਕਿੱਥੇ ਸਿੱਖ ਕੌਮ ਇੱਕ ਆਜ਼ਾਦੀ ਦੀ ਤਹਿਰੀਕ ਆਪਣੀ ਲੜ ਰਹੀ ਹੈ ਔਰ ਉਹਨਾਂ ਦਾ ਇੱਕ ਮੁੱਖ ਮੰਤਰੀ ਰਿਹਾ ਬੰਦਾ ਜਿਹੜਾ ਆਪਣੇ ਆਪ ਨੂੰ ਮਹਾਰਾਜਾ ਕਹਿੰਦਾ ਹੈ, ਔਰ ਇਸ ਦੇ ਹੀ ਪੁਰਖਿਆਂ ਨੇ ਜੋ ਇਹਨਾਂ ਦੀ ਗੱਦਾਰੀ ਕਦੇ ਅਬਦਾਲੀ ਦੇ ਨਾਲ ਰਲੇ ਹੋਏ ਸੀ, ਉਦੋਂ ਉਹਨਾਂ ਦਾ ਜੂਠਾ ਖਾਣ ਨੂੰ ਜਿਹੜਾ ਇਹ ਬੜਾ ਮਾਣ ਸਮਝਦੇ ਸੀ, ਸਿੱਖ ਮਿਸਲਾਂ ਦੇ ਨਾਲ ਗੱਦਾਰੀ ਕਰਦੇ ਰਹੇ।
ਜੀ
ਰਾਜੇ ਦਾ ਖਿਤਾਬ ਇਹਦੇ ਜਿਹੜਾ ਬਾਨੀ ਹੈ ਇਹਨਾਂ ਦੀ ਸਟੇਟ ਦਾ ਆਲਾ ਸਿੰਘ, ਉਹ ਅਬਦਾਲੀ ਨੇ ਦਿੱਤਾ ਹੋਇਆ ਸੀ। ਫਿਰ ਅੰਗਰੇਜ਼ਾਂ ਦੇ ਕੁੱਤੇ ਰਹੇ, ਪਹਿਲੀ ਐਂਗਲੋ ਸਿੱਖ ਵਾਰ ਵੇਲੇ, ਦੂਜੀ ਵੇਲੇ 1857 ਚ ਅੰਗਰੇਜ਼ਾਂ ਦਾ ਸਾਥ ਦਿੱਤਾ। ਫਿਰ ਇਹਦਾ ਪਿਓ ਜਿਹੜਾ ਯਾਦਵਿੰਦਰ ਸਿੰਘ, ਸਭ ਤੋਂ ਵੱਡਾ ਟ੍ਰੇਟਰ, ਜਿਹਨੇ 570 ਰਿਆਸਤਾਂ 'ਚ ਜੇ ਚੈਂਬਰ ਆਫ ਪ੍ਰਿੰਸਸ ਸੀ ਉਹਦਾ ਇਹ ਚਾਂਸਲਰ ਸੀ, ਇਹਨੇ ਬਾਕੀ ਸਾਰੀਆਂ ਰਿਆਸਤਾਂ ਨੂੰ ਡਿਚ ਕਰਕੇ ਸਭ ਤੋਂ ਪਹਿਲਾਂ ਪਟੇਲ ਦਾ ਨੂੰ ਜਿਹੜਾ ਐਕਸੈਸ਼ਨ ਡਾਕੂਮੈਂਟ ਦਿੱਤਾ ਹੈ। ਔਰ ਫਿਰ ਇਹਨੇ ਆਪਣੀ ਫੌਜ ਭੇਜ ਕੇ ਕਸ਼ਮੀਰ ਦੇ ਵਿੱਚ ਜਿਹੜਾ ਉਹ 48 ਵਾਲੇ ਐਕਸ਼ਨ ਦੇ ਵਿੱਚ ਜਿਹੜਾ ਹਿੱਸਾ ਲਿਆ।
ਜੀ
ਔਰ ਹੁਣ ਉਹ ਦੱਸ ਰਿਹਾ ਕਿ ਜੀ ਮੈਂ ਤਾਂ ਸਾਡੇ ਪੁਰਖੇ ਭਾਵੇਂ ਮੁਗਲਾਂ ਦੇ ਕੁੱਤੇ ਸੀ, ਭਾਵੇਂ ਅਬਦਾਲੀ ਦੇ ਨਾਲ ਰਲੇ ਹੋਏ ਸੀ ਜਾਂ ਅੰਗਰੇਜ਼ਾਂ ਨਾਲ ਸੀ, ਅੱਜ ਅਸੀਂ ਤੁਹਾਡੇ ਹਿੰਦੂਤਵੀਆਂ ਦੇ ਕੁੱਤੇ ਔਰ ਸਾਨੂੰ ਤੁਸੀਂ ਵਰਤੋ ਜਿੱਥੇ ਵੀ ਤੁਸੀਂ ਵਰਤਣਾ ਚਾਹੁੰਦੇ ਹੋ।
ਜੀ
ਔਰ ਇਸ ਆਰਟੀਕਲ ਨੂੰ ਟ੍ਰਿਬਿਊਨ ਨੇ ਇਹਦੇ ਓਪੀਨੀਅਨ ਦੇ ਤੌਰ ਦੇ ਉੱਤੇ ਛਾਪਿਆ, "Let us stand by our soldiers in Kashmir", ਕਿ ਅਸੀਂ ਆਓ ਆਪਣੀ ਫੌਜ ਦੇ ਨਾਲ ਕਸ਼ਮੀਰ 'ਚ ਖਲੋਈਏ। ਔਰ "The army must be allowed to bring militancy under control to a point where those professing it realize that the time has come to talk", ਕਿ ਫੌਜ ਜਿਹੜੀ ਹੈ ਉਹਨੂੰ ਆਗਿਆ ਮਿਲਣੀ ਚਾਹੀਦੀ ਹੈ ਕਿ ਵੀ ਜਿੱਥੋਂ ਤੱਕ ਮਰਜ਼ੀ ਉਹ ਜਾ ਕੇ ਮਿਲੀਟੈਂਸੀ ਨੂੰ ਕੰਟਰੋਲ 'ਚ ਕਰੇ, ਤਾਂ ਕਿ ਜਿਹੜੇ ਮਿਲੀਟੈਂਸੀ ਕਰ ਰਹੇ ਨੇ ਉਹਨਾਂ ਨੂੰ ਇਹ ਸਬਕ ਆ ਜਾਏ ਕਿ ਹੁਣ ਸਾਨੂੰ ਗੱਲਬਾਤ ਕਰਨੀ ਚਾਹੀਦੀ ਹੈ। Yes, people will die in the ensuing action, ਹਾਂ, ਲੋਕ ਮਰਨਗੇ ਜੇ ਫੌਜ ਸਿੱਧੀ ਕਾਰਵਾਈ ਕਰੇਗੀ।
ਜੀ
Then so be it, ਮਰ ਲੈਣ ਦਿਓ।
ਮਤਲਬ ਮਾਰ ਦਿਓ ਜਿੰਨੇ ਕੁ ਵੀ ਹੈ, ਸਾਰੇ ਕਸ਼ਮੀਰੀ ਵੀ ਜਿਹੜੇ ਨੇ ਉਹ ਮੌਤ ਦੇ ਘਾਟ ਉਤਾਰਨੇ ਪੈਂਦੇ ਨੇ, ਮਾਰ ਦਿਓ। Then so be it. Kashmir is Indian territory. Kashmir Bharat ਦਾ ਹਿੱਸਾ ਹੈ। If those owing allegiance to Pakistan's ISI continue to create instability, then they must face the music. ਕਿ ਜੀ ਜੇ ਕਸ਼ਮੀਰੀ ISI ਦੇ ਢਹਿ ਚੜੇ ਹੋਏ ਨੇ, ਫਿਰ ਮਰ ਲੈਣ ਦਿਓ ਇਹਨਾਂ ਨੂੰ। ਫੇਸ ਦਾ ਮਿਊਜ਼ਿਕ ਹੁੰਦਾ ਫਿਰ ਚੱਖੋ ਸਵਾਦ ਸਾਡੀਆਂ ਗੋਲੀਆਂ ਦਾ।
ਜੀ
ਹੁਣ ਇਹ ਬੰਦਾ ਜਿਹੜਾ ਮੁੱਖ ਮੰਤਰੀ ਰਿਹਾ ਹੋਏ, ਜਿਹਨੂੰ ਕਈ ਸਿੱਖ ਇਹ ਸਮਝਦੇ ਨੇ ਕਿ ਜੀ ਇਹ ਸਿੱਖਾਂ ਦਾ ਬੜਾ ਜਿਹੜਾ ਉਹ ਖੈਰਖਾਹ ਹੋ ਸਕਦਾ ਹੈ, ਇਹ ਫਲਾਣੇ ਨਾਲੋਂ ਚੰਗਾ ਹੈ, ਢਿਮਕੇ ਨਾਲੋਂ ਚੰਗਾ ਹੈ। ਹੁਣ ਇਸ ਲੈਵਲ ਤੱਕ ਤਾਂ ਜਿਹੜੇ ਮਿਲਟਰੀ ਵਾਲੇ ਨੇ ਉੱਥੇ, ਜਿਹੜੇ ਇਨ ਕਮਾਂਡ ਨੇ, ਜਿਹੜੇ ਬੀਜੇਪੀ ਵਾਲੇ ਨੇ ਜੰਮੂ ਕਸ਼ਮੀਰ 'ਚ, ਉਹਨਾਂ ਨੇ ਵੀ ਡੇਅਰ ਨਹੀਂ ਕੀਤਾ ਇਸ ਕਿਸਮ ਦੀ ਗੱਲ ਕਹਿਣਾ।
ਜੀ
ਹੁਣ ਕੀ ਇਹਦੀ ਭੁੱਖ ਕੀ ਹੈ ਕਿ ਉਹਨਾਂ ਨੂੰ ਦੱਸ ਰਿਹਾ ਹੈ ਕਿ ਜੀ ਮੈਂ ਤੁਹਾਡਾ ਬਹੁਤ ਵਫਾਦਾਰ ਕੁੱਤਾ ਹਾਂ, ਜਿਹਦੀ ਲੱਤ ਕਹੋਗੇ ਮੈਂ ਲੱਤ ਹੀ ਨਹੀਂ ਫੜਾਂਗਾ, ਮੈਂ ਚੱਬ ਜਾਵਾਂਗਾ ਸਾਰੇ ਹੀ ਬੰਦੇ ਨੂੰ। ਹੁਣ ਇਸ ਨੂੰ a few days ago a picture was posted on Facebook showing a young CRPF jawan lying on the ground being kicked by gloating hooligans who believe they have the right to treat our security forces as such and are the answer to Kashmir's problems. That was for me a case of enough is enough. ਹੁਣ ਹੰਡਰਡਸ ਆਫ ਇਮੇਜਸ ਆਏ ਨੇ ਕਸ਼ਮੀਰ ਵਾਦੀ ਚੋਂ। 4 ਸਾਲ ਦੀ ਬੱਚੀ ਜਿਹੜੀ ਹੈ, ਉਸ ਦੇ ਮੂੰਹ ਦੇ ਉੱਤੇ ਪੈਲਟ ਲੱਗੇ ਹੋਏ ਨੇ, ਸਾਰੇ ਗੋਲੀਆਂ ਦੇ ਛਰੇ ਨੇ। 14 ਸਾਲ ਦੀ ਬੱਚੀ ਅੰਨੀ ਹੋਈ ਹੋਈ ਹੈ ਔਰ ਇੰਨੇ ਕੁ ਜਿਹਨੂੰ ਤੁਸੀਂ ਦੇਖ ਨਹੀਂ ਸਕਦੇ, ਉਹ ਇਸ ਹੰਕਾਰੇ ਹੋਏ ਦੁਰਾਚਾਰੀ ਕਪਤਾਨ ਨੂੰ ਨਜ਼ਰ ਨਹੀਂ ਆਏ। ਇਹਨੂੰ ਆਇਆ ਕਿ ਜੀ ਸੀਆਰਪੀਐਫ ਦਾ ਇੱਕ ਜਵਾਨ ਜ਼ਮੀਨ ਤੇ ਰੁਕਿਆ, ਡਿੱਗਿਆ ਹੋਇਆ ਔਰ ਉਹਨੂੰ ਕਸ਼ਮੀਰੀ ਠੁੱਡੇ ਮਾਰ ਰਹੇ ਨੇ, ਔਰ ਮੈਂ ਕਿਹਾ ਜੀ ਬਸ ਬਹੁਤ ਹੋ ਗਿਆ, ਬਹੁਤ ਹੋ ਗਿਆ, ਮਤਲਬ ਇਹ ਵੀ ਹੁਣ ਇਹ ਸਾਰੇ ਮਾਰ ਦਿਓ।
ਜੀ
ਇਹ ਇਸ ਦਾ ਸੈਂਸਿਟਿਵਿਟੀ ਲੈਵਲ ਹੈ ਇਹ ਸਾਰੇ ਤੇ। These hooligans seem to believe that India will succumb to their macho instincts by now. They should have realized that Kashmir is part of India, as Maharaja Hari Singh had signed the instrument of accession on August 18, 1947, long before they were born. That was then the condition laid down for all Indian princely states, and that signature made Kashmir an integral part of India, notwithstanding the regular hiccups from Pakistan or from their sympathizer in the valley. ਇਹ ਹਿਸਟੋਰੀਅਨ ਹੈ ਵੀ ਇਸ ਦੁਰਾਚਾਰੀ ਨੂੰ ਕੋਈ ਪੁੱਛੇ ਕਿ ਜੇ ਐਕਸੈਸ਼ਨ ਡਾਕੂਮੈਂਟ ਹਰੀ ਸਿੰਘ ਨੇ ਸਾਈਨ ਕਰਤਾ 18 ਅਗਸਤ 1947 ਨੂੰ, ਗੱਲ ਮੁੱਕ ਗਈ, ਤੇ ਤੇਰਾ ਚਾਚਾ ਨਹਿਰੂ, ਤੇਰੇ ਪਿਓ ਦਾ ਯਾਰ, ਉਹ ਕਿਉਂ ਲੈ ਕੇ ਯੂਐਨ ਸਿਕਿਉਰਿਟੀ ਕੌਂਸਲ ਚ ਆਇਆ ਸੀ ਕਸ਼ਮੀਰ ਦੇ ਕੇਸ ਨੂੰ?
ਜੀ।
ਜੇ ਗੱਲ ਮੁੱਕ ਗਈ ਸੀ, ਓਵਰ ਹੋ ਗਈ ਸੀ, ਯੂਨਾਈਟਿਡ ਨੇਸ਼ਨਸ ਦੇ ਵਿੱਚ ਕੌਣ ਕੇਸ ਲੈ ਕੇ ਆਇਆ? ਕਿਨੇ ਯੂਐਨ ਸਿਕਿਉਰਿਟੀ ਕੌਂਸਲ ਦੇ ਵਿੱਚ 15-16 ਮਤੇ ਜਿਸ ਨੂੰ india ਨੇ ਐਕਸੀਡ ਕੀਤਾ ਕਿ ਬਈ ਉੱਥੇ ਰਾਇਸ਼ੁਮਾਰੀ ਕਰਵਾਈ ਜਾਏਗੀ?
ਜੀ ਜੀ।
ਹੁਣ ਕਿਉਂਕਿ ਇਹਨੇ ਖੁਦ ਗੱਦਾਰੀ ਇਹਦੇ ਪਿਓ ਨੇ ਵੀ ਕੀਤੀ ਹੋਈ ਹੈ, ਇੱਕ ਪਾਸੇ ਪ੍ਰਿੰਸਸ ਦੇ ਨਾਲ ਗੱਦਾਰੀ ਕੀਤੀ, ਦੂਜੇ ਪਾਸੇ ਸਿੱਖ ਸਟੇਟ ਸੀ ਪਟਿਆਲੇ। ਔਰ ਜਦੋਂ ਅਸੀਂ ਸਿੱਖ ਰਾਜ ਦੀ ਗੱਲ ਕਰਦੇ ਹਾਂ ਜੀ, 47 ਚ ਸਿੱਖਾਂ ਨੂੰ ਰਾਜ ਕਿਉਂ ਨਹੀਂ ਮਿਲਿਆ, ਗੱਲ ਮਾਸਟਰ ਤਾਰਾ ਸਿੰਘ, ਬਲਦੇਵ ਸਿੰਘ ਦੀ ਤਾਂ ਹੁੰਦੀ ਹੈ, ਪਰ ਇਹਦੇ ਪਿਓ ਦੀ ਨਹੀਂ ਹੁੰਦੀ ਕਿ ਵੀ ਜਿਹਨੂੰ ਆ ਕੇ ਜੇ ਕਾਇਦੇ ਆਜ਼ਮ ਨੇ ਆਫਰ ਕੀਤਾ ਕਿ ਭਾਈ ਤੁਸੀਂ ਸੈਂਟਰਲ 5-6 ਸਿੱਖ ਸਟੇਟਾਂ ਜਿਹੜੀਆਂ ਨੇ ਆਧਾਰ ਬਣੋ ਔਰ ਜਿਹੜਾ ਰਾਵੀ ਤੋਂ ਜਮਨਾ ਤੱਕ ਦਾ ਜਿਹੜਾ ਉਹ ਆਟੋਨੋਮਸ ਯੂਨਿਟ ਬਣ ਸਕਦਾ ਹੈ, ਤੇ ਇਹਦਾ ਪਿਓ ਜਿਹੜਾ ਉਸੇ ਸ਼ਾਮ ਜਾ ਕੇ ਉਸ ਨੂੰ ਨਹਿਰੂ ਨੂੰ ਦੱਸ ਦਿੰਦਾ ਵੀ ਇਹ ਆਫਰ ਮੈਨੂੰ ਆਈ ਹੈ। ਔਰ ਇਹਦੇ ਪਿਓ ਬਾਰੇ ਜਿਹੜਾ ਉਹ ਲਾਰਡ ਵੇਵਲ ਨੇ ਆਪਣੀ ਡਾਇਰੀ 'ਚ ਲਿਖਿਆ ਹੋਇਆ ਵੀ ਦੇਖਣ ਪਾਖਣ ਨੂੰ ਤਾਂ ਚੰਗਾ ਹੈ ਪਰ ਪੁੱਜ ਕੇ ਬੇਈਮਾਨ ਹੈ।
ਜੀ।
ਸੋ ਇਹ ਬੇਈਮਾਨ ਦੀ ਨਸਲ ਜਿਹੜਾ ਅੱਗੋਂ ਇਹ ਜਸਟੀਫਾਈ ਕਰ ਰਿਹਾ ਕਿ ਜੀ ਉਹ ਤਾਂ ਗੱਲ ਹੀ ਹੈ ਨਹੀਂ, ਉਹ ਤਾਂ ਐਕਸੈਸ਼ਨ ਹੋ ਗਿਆ ਸੀ, ਫਿਰ ਪ੍ਰੋਬਲਮ ਕਿੱਥੋਂ ਆਈ, ਤੁਸੀਂ ਯੂਐਨ 'ਚ ਕਿਉਂ ਗਏ?
ਜੀ।
ਹੁਣ ਇਹਨੇ ਫਿਰ ਇਹ ਦੋ ਤਿੰਨ ਦਿੱਤੇ ਨੇ ਕਿ ਜੀ ਕਿਵੇਂ ਹਮਲਾ ਹੋਇਆ ਫਲਾਣੀ ਥਾਂ ਤੇ ਬੈਂਡੀਪੁਰਾ ਚ ਔਰ ਆਰਮੀ ਦਾ ਕੋਰਟ ਮਾਰਸ਼ਲ ਕਰਤਾ ਹੈ। ਔਰ ਫਿਰ ਇਹਨੇ ਕਿਹਾ ਕਿ ਜੀ ਕਿਵੇਂ ਮਹਿਬੂਬਾ ਜਿਹੜੀ ਹੁਣ ਚੀਫ ਮਿਨਿਸਟਰ ਹੈ, ਇਹਦੀ ਭੈਣ ਨੂੰ ਛਡਾਉਣ ਦੇ ਲਈ ਰੁਬਈਆ ਸੈਯਦ ਨੂੰ ਇਹਦੇ ਪਿਓ ਮੁਫਤੀ ਮੁਹੰਮਦ ਸੈਯਦ ਨੇ ਜਿਹੜਾ ਉਹ ਸਮਝੌਤਾ ਕੀਤਾ ਸੀ ਔਰ ਜੈਸ਼ੇ ਮੁਹੰਮਦ ਦੇ ਮੌਲਾਨਾ ਮਸੂਦ ਅਜ਼ਹਰ ਨੂੰ ਜਿਹੜਾ ਉਹ ਛੱਡ ਕੇ ਆਏ ਸੀ। ਤੇ ਇਹ ਮੁਫਤੀ ਮੁਹੰਮਦ ਸੈਯਦ ਤੁਹਾਡਾ ਕਾਂਗਰਸ ਦਾ ਚੀਫ ਮਿਨਿਸਟਰ ਨਹੀਂ ਰਿਹਾ?
ਜੀ ਜੀ।
ਜੇ ਇੰਨਾ ਹੀ ਇਹ ਮਿਲੀਟੈਂਟ ਔਰ ਇੰਨਾ ਕਿ ਫਲਾਣਾ ਜਿਹੜਾ ਯੀਲਡਿੰਗ ਸੀ, ਤਾਂ ਕੱਲ ਤੱਕ ਜੇ ਇਹੀ ਜਿਹੜੀ ਹੈ ਮਹਿਬੂਬਾ ਤੁਹਾਡੀ ਪਾਰਟੀ 'ਚ ਹੁੰਦੀ ਤਾਂ ਤੁਸੀਂ ਇਹਨੂੰ ਡਿਫੈਂਡ ਕਰ ਰਹੇ ਹੁੰਦੇ। ਔਰ ਹੁਣ ਜੋ ਤੁਸੀਂ ਕਹਿ ਰਹੇ ਹੋ ਜੀ ਫੌਜ ਨੂੰ ਕਿਉਂ ਨਹੀਂ ਖੁੱਲੀ ਛੁੱਟੀ ਦਿੱਤੀ, 7 ਲੱਖ ਫੌਜ ਉੱਥੇ ਅਦਵਾਣੇ ਖਾਣ ਗਈ ਹੋਈ ਆ ਕਸ਼ਮੀਰ ਵਾਦੀ 'ਚ।
ਜੀ ਜੀ।
ਉਹਨਾਂ ਨੇ ਜੋ ਕੁਝ ਕੀਤਾ, ਲੱਖ ਕਸ਼ਮੀਰੀ ਕਿਨੇ ਮਾਰਿਆ? ਇਹ ਤੁਹਾਡੀ ਉਸ ਫੌਜ ਦੇ ਜ਼ੁਲਮਾਂ ਦੇ ਬਾਵਜੂਦ ਜੇ ਕਰਫਿਊ ਲੱਗੇ ਸ਼ਹਿਰਾਂ ਦੇ ਵਿੱਚ ਜਿੱਥੇ ਸ਼ੂਟ ਐਟ ਸਾਈਟ ਹੁੰਦਾ ਹੈ, ਲੱਖਾਂ ਲੋਕ ਨਿਕਲ ਰਹੇ ਨੇ, ਇਹਦਾ ਮਤਲਬ ਹੈ ਕਿ ਤੁਹਾਡੀਆਂ ਗੋਲੀਆਂ ਔਰ ਤੁਹਾਡਾ ਜਿਹੜਾ ਮਿਲਟਰੀ ਸੋਲਿਊਸ਼ਨ ਹੈ ਉਹ ਪੂਰੀ ਤਰ੍ਹਾਂ ਫੇਲ ਹੋਇਆ ਔਰ ਲੋਕ ਮਰਨ ਲਈ ਤਿਆਰ ਨੇ। ਔਰ ਫਿਰ ਇਹਨੇ ਜ਼ੁਲਫਿਕਾਰ ਅਲੀ ਭੁੱਟੋ ਦੇ ਜ਼ਮਾਨੇ 'ਚ 1965 'ਚ ਆਪਰੇਸ਼ਨ ਗਿਬਰਲਟਾਲ ਤੋਂ ਗੱਲ ਸ਼ੁਰੂ ਕਰਕੇ ਉਹਨੇ ਕਿਹਾ ਜੀ ਇਹ ਚਾਰ ਬਟਾਲੀਅਨਸ ਜਿਹੜੀਆਂ ਸੀ ਪੀਏਪੀ ਦੀਆਂ, ਉਹਨਾਂ ਨੇ ਸਿਚੁਏਸ਼ਨ ਕੰਟਰੋਲ ਕਰ ਲਈ ਸੀ ਜਦੋਂ ਵਾਦੀ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦਾ ਮੂਏ ਮੁਬਾਰਕ, ਉਹਨਾਂ ਦੇ ਦਾੜੀ ਦਾ ਵਾਲ ਜਿਹੜਾ ਉਹ ਜਾਂ ਸਿਰ ਦਾ ਵਾਲ ਉਹ ਗਾਇਬ ਹੋ ਗਿਆ ਸੀ ਔਰ ਕਿਵੇਂ ਪੀਏਪੀ ਨੇ ਜਾ ਕੇ ਸਾਡੇ ਕੰਟਰੋਲ ਕਰ ਰਿਹਾ ਸੀ।
ਜੀ।
ਫਿਰ ਉਹਨੇ ਕਿਹਾ ਜੀ ਕਿ ਵੀ ਇਹ ਜਿਹੜੇ ਨੇ ਹਾਰਮ ਕਰ ਰਹੇ ਨੇ ਸਾਡੇ ਸਿਸਟਮ ਨੂੰ। The army must be allowed to bring militancy under control to a point where those professing it realize that the time has come to talk. ਕਿ ਫੌਜ ਨੂੰ ਦਿਓ ਕਿ ਉਹ ਇੰਨਿਆਂ ਕੁ ਨੂੰ ਮਾਰ ਦੇਣ, ਇੰਨੇ ਕੁ ਢੇਰ ਲਾ ਦੇਣ ਬਾਡੀਜ਼ ਦੇ ਕਿ ਉੱਥੋਂ ਮਿਲੀਟੈਂਟ ਕਹਿਣ ਕਿ ਜੀ ਹੁਣ ਅਸੀਂ ਗੱਲ। Yes, people will die in the ensuing action, then so it be. Kashmir is Indian territory. ਇਹ ਜਿਹੜਾ ਅਸੀਂ ਆਲਰੇਡੀ ਪੈਰਾ ਇਹਨਾਂ ਨੇ ਓਪਨਿੰਗ 'ਚ ਵੀ ਦਿੱਤਾ ਸੀ।
ਜੀ।
Burhan Wanis may be glamour boys for many. To India, they are the perpetrators of violence and separatism. ਕਿ ਬੁਰਹਾਨ ਵਾਨੀ ਜਿਹੜੇ ਨੇ ਉਹ ਕਿਸੇ ਹੋਰ ਦੇ ਹੀਰੋ ਹੋਣਗੇ, ਸਾਡੇ ਲਈ ਇਹ ਅੱਤਵਾਦੀ ਨੇ ਔਰ ਹਿੰਸਕ ਨੇ। Let them not live with a mistaken belief that they have the upper hand. ਉਹਨਾਂ ਨੂੰ ਸਬਕ ਸਿਖਾਓ, ਉਹਨਾਂ ਨੂੰ ਇਹ ਭੁਲੇਖਾ ਨਾ ਹੋਏ ਕਿ ਉਹਨਾਂ ਦਾ ਹੱਥ ਉੱਪਰ ਹੈ। The government of India must allow freedom of action to the army. ਕਿ ਹੁਣ ਤੱਕ ਉੱਥੇ ਆਰਮੀ ਬੈਠੀ ਯੋਗਾ ਕਰ ਰਹੀ ਹੈ ਇਹਨਾਂ ਦੀ। ਉਹ ਕਹਿੰਦਾ ਜੀ ਫੌਜ ਨੂੰ ਖੁੱਲੀ ਛੁੱਟੀ ਦੇ ਦਿਓ ਤੁਸੀਂ।
ਜੀ।
The directive must be just one. ਇੱਕੋ ਹੀ ਉਹਨਾਂ ਨੂੰ ਜਿਹੜਾ ਉਹ ਹੁਕਮ ਹੋਣਾ ਚਾਹੀਦਾ ਹੈ। Bring a situation in the state where the writ of India runs and not that of the ISI. ਕਿ ਵੀ ਇਹਨਾਂ ਨੂੰ ਗੋਡਿਆਂ ਪਰਨੇ ਲਿਆਓ ਤਾਂ ਕਿ ਸਿਰਫ ਤੇ ਸਿਰਫ ਭਾਰਤ ਸਰਕਾਰ ਦਾ ਇੱਥੇ ਹੁਕਮ ਚੱਲੇ, ਇੱਥੇ ISI ਦਾ ਨਾ ਚੱਲੇ। Yes, in the ensuing clashes, collateral damage will take place. No soldier likes such action. He is trained to face the enemy, not protecting his back against treacherous elements. We have had this experience in Nagaland, Manipur, etc. The British Army considered their Northern Ireland commitment prior to peace with the IRA in the same light. It was the IRA which finally decided to talk peace when they could not face growing military pressure. ਇਹਨੂੰ ਕਹਿੰਦੇ ਨੇ ਕਿ ਜਿਹਨੂੰ ਕਹਿੰਦੇ ਨੇ ਕਿ ਭਾਈ ਗੱਲ ਕੋਈ ਹੈ, ਅਮਰੀਕਾ 'ਚ ਕਹਿਣਗੇ ਕਿ ਐਪਲਸ ਐਂਡ ਔਰੇਂਜਸ।
ਜੀ।
ਇਹ ਕਹਿੰਦਾ ਜੀ ਦੇਖੋ, ਨਾਰਦਰਨ ਆਇਰਲੈਂਡ ਦੇ ਵਿੱਚ ਵੀ ਜਿਹੜੀ ਬ੍ਰਿਟਿਸ਼ ਸੀ ਉਹਨਾਂ ਨੇ ਬਿਲਕੁਲ ਕੀਤਾ, ਫਿਰ ਉਹ ਗੱਲਬਾਤ ਤੇ ਹੈ। ਬ੍ਰਿਟਨ ਦੀ ਪ੍ਰਾਈਮ ਮਿਨਿਸਟਰ ਜਿੱਥੇ ਥੈਚਰ ਹੋਟਲ 'ਚ ਠਹਿਰੀ ਹੋਈ ਸੀ, ਉਹਦੇ ਨਾਲ ਦੇ ਬਾਥਰੂਮ 'ਚ ਧਮਾਕਾ ਹੋਇਆ, ਜਿਉਣਾ ਹਰਾਮ ਕਰ ਦਿੱਤਾ IRA ਵਾਲਿਆਂ ਨੇ ਇਹਨਾਂ ਦਾ। ਫਿਰ ਬ੍ਰਿਟਿਸ਼ ਨੇ ਇਹ ਦੇਖਿਆ ਕਿ ਵੀ ਨਹੀਂ, ਇਹਨਾਂ ਦੇ ਨਾਲ ਗੱਲਬਾਤ ਤੋਂ ਬਿਨਾਂ, ਇਹਨਾਂ ਦੇ ਹੱਕ ਦਿੱਤੇ ਬਿਨਾਂ ਗੱਲ ਨਹੀਂ ਬਣਨੀ। ਅਮਰੀਕਾ ਨੇ ਇੰਟਰਵੀਨ ਕੀਤਾ, ਕਲਿੰਟਨ ਨੇ, ਸਮਝੌਤਾ ਹੋਇਆ। ਹੁਣ ਸਕਾਟਲੈਂਡ ਔਰ ਨਾਰਦਰਨ ਆਇਰਲੈਂਡ ਉਹ ਨੇ ਜਿਨ੍ਹਾਂ ਜਿਨ੍ਹਾਂ ਨੇ ਫਿਰ ਰੈਫਰੈਂਡਮ ਦੀ ਮੰਗ ਕੀਤੀ ਹੈ। ਤੇ ਇਹ ਕਿਹੜਾ ਆਇਰਲੈਂਡ ਨੂੰ ਕੰਪੇਅਰ ਕਰ ਰਿਹਾ ਕਿ ਔਰ ਕਸ਼ਮੀਰ 'ਚ 7 ਲੱਖ ਫੌਜ ਨੇ ਹੁਣ ਤੱਕ ਘੱਟ ਕੀਤਾ ਹੈ ਜ਼ੁਲਮ?
ਜੀ ਜੀ।
ਜਾਂ ਤਾਂ ਇਹ ਹੈ ਕਿ ਜੀ ਪਹਿਲੀ ਵਾਰ ਉੱਥੇ ਫੌਜ ਨੇ ਜਾਣਾ ਹੈ, ਫੌਜ ਦੀ ਬੱਸ ਹੋਈ ਹੋਈ ਹੈ ਔਰ ਉੱਥੇ ਇਸ ਸਭ ਦੇ ਬਾਵਜੂਦ ਕਿ ਫੌਜ ਨੇ ਜ਼ੁਲਮਾਂ ਦੀ ਵੀ ਸਿਖਰ ਛੋਹੀ ਹੈ, ਲੋਕਾਂ ਦੀ ਆਜ਼ਾਦੀ ਦੀ ਇੰਪਲਸ ਉਹ ਦਬਾ ਨਹੀਂ ਸਕੇ ਹੈ। ਔਰ ਇਸ ਸਾਰੇ ਚੋਂ in such situations the government must support any military action taken.
ਸਰਕਾਰ ਸਪੋਰਟ ਕਰੇ। Unfortunately, this has not been the situation. ਫਿਰ ਉਹਨੇ ਬਡਗਾਮ ਦੀ ਗੱਲ ਕੀਤੀ ਹੈ ਜੀ, 8 ਜਵਾਨਾਂ ਤੇ ਕੋਰਟ ਮਾਰਸ਼ਲ ਹੋ ਗਿਆ। ਇਹ ਕਹਿੰਦਾ ਕਿ ਫੌਜ ਜਿੰਨੇ ਚਾਹੇ ਮਾਰ ਦੇ ਔਰ ਕੋਈ ਜਵਾਬ ਦੇ।
ਜੀ।
ਇਸੇ ਹੀ ਅਮਰਿੰਦਰ ਨੇ ਪਾਰਲੀਮੈਂਟ ਦੇ ਵਿੱਚ ਖਲੋ ਕੇ ਵੀ ਪਿਛਲੇ ਦਿਨਾਂ 'ਚ ਜਿਹੜਾ ਸਪੈਸ਼ਲ ਪਾਵਰਸ ਐਕਟ ਜੰਮੂ ਕਸ਼ਮੀਰ ਦੇ ਵਿੱਚ ਹੈ, ਉਹਨੂੰ ਜਸਟੀਫਾਈ ਕੀਤਾ ਸੀ ਕਿ ਵੀ ਇਹ ਬਿਲਕੁਲ ਉੱਥੇ ਰਹਿਣਾ ਚਾਹੀਦਾ। ਔਰ ਫਿਰ ਇਹਦੇ ਮਨ ਦੇ ਵਿੱਚ ਮਹਾਰਾਜਿਆਂ ਦੇ ਔਰਤਾਂ ਪ੍ਰਤੀ ਵੀ ਕਿਸੇ ਖਿਡੌਣਾ ਸਮਝਦੇ ਨੇ ਔਰਤਾਂ ਨੂੰ ਵੀ, ਔਰ ਇਹਦੀ ਆਪਣੀ ਕਰਤੂਤ ਕੀ ਹੈ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਸਾਹਮਣੇ ਬੈਠੇ ਹੋ। ਔਰ ਇਹ ਇੱਥੇ ਵੀ ਇਹ ਕਹਿ ਰਿਹਾ ਜੀ ਫੌਜ ਸਾਡੀ ਇੰਨੀ ਪਾਵਰਫੁਲ, ਔਰ ਇਹ ਕਹਿੰਦਾ ਜੀ ਫੌਜ ਨੂੰ, "Are we becoming an army of girl guides?" ਕੀ ਸਾਡੀ ਫੌਜ ਇੱਕ ਕੁੜੀਆਂ ਦੀ ਇੱਕ ਗਾਈਡ ਦੀ ਫੌਜ ਬਣ ਗਈ ਹੈ? ਵੀ ਜਿਵੇਂ ਔਰਤ ਕਮਜ਼ੋਰ ਹੁੰਦੀ ਹੈ ਤੇ ਇਹ ਬੜਾ ਮਾਚੋ ਸ਼ਰਾਬੀ ਆਦਮੀ ਜਿਹੜਾ ਇਹ ਫੌਜ ਦਾ ਕਪਤਾਨ ਜਿਹੜਾ ਹੈ, ਇਹ ਐਡਵੋਕੇਸੀ ਕਰ ਰਿਹਾ ਕਿ ਫੌਜ ਨੂੰ ਤੁਸੀਂ ਦਿਓ, ਉੱਥੇ ਜਨਾਨੀਆਂ ਵਾਂਗ ਨਾ ਫੌਜ ਨੂੰ ਵਰਤੋ। ਸੋ ਕਹਿਣਾ ਇਹ ਚਾਹੁੰਦਾ, ਹਾਲਾਂਕਿ ਇਸ ਫੌਜ ਨੇ ਹੀ ਲੱਖ ਤੋਂ ਜ਼ਿਆਦਾ ਜਿਹੜੇ ਨੇ ਉਹ ਅਨਆਰਮਡ ਕਸ਼ਮੀਰੀ ਮਾਰੇ ਨੇ।
ਜੀ।
ਔਰ ਇਸ ਸਾਰੇ ਚ ਐਂਡ ਦੇ ਵਿੱਚ ਜਾ ਕੇ ਫਿਰ ਉਹ ਜਸਟੀਫਾਈ ਕਰਦਾ ਜੀ, ਜਦੋਂ ਮੇਰੀ ਬਟਾਲੀਅਨ ਨਾਗਾਲੈਂਡ ਦੇ ਵਿੱਚ ਸੀ, ਉੱਥੇ ਹੁਕਮ ਸੀ ਕਿ ਕੋਈ ਨਾਗਾ ਖਾਕੀ ਵਰਦੀ ਨਹੀਂ ਪਾਏਗਾ, ਹਥਿਆਰ ਨਹੀਂ ਰੱਖੇਗਾ। ਇੱਕ ਨਾਗੇ ਨੇ ਜਿਹੜਾ ਉਹ ਸਵੇਰ ਵੇਲੇ ਪੈਟਰੋਲ ਵੇਲੇ ਦੇਖਿਆ, ਉਹਨੇ ਖਾਕੀ ਪਾਇਆ ਸੀ, ਹੱਥ ਡੰਡਾ ਸੀ, ਉਹਨੂੰ ਮਾਰ ਦਿੱਤਾ। ਉਹਦੀ ਕੁੜੀ ਜਿਹੜੀ ਹੈ ਪੀਐਮਓ ਆਫਿਸ 'ਚ ਗੱਲ ਕਰਦੀ ਸੀ ਔਰ ਨਹਿਰੂ ਨੇ ਕਿਹਾ ਕਿ ਜੀ ਇਹਨੂੰ ਡਿਸਬੈਂਡ ਕਰ ਦਿਓ ਬਟਾਲੀਅਨ ਨੂੰ। ਔਰ ਉਸ ਵੇਲੇ ਜਿਹੜਾ ਆਰਮੀ ਚੀਫ ਸੀ ਜਨਰਲ ਥਮਈਆ, ਉਹਨੇ ਕਿਹਾ ਬਿਲਕੁਲ ਨਹੀਂ, ਇਹ ਨਹੀਂ ਹੋਏਗਾ, ਔਰ he stood his ground.
ਜੀ।
ਔਰ ਇਹ ਕਹਿਣਾ ਚਾਹੁੰਦਾ ਹੈ ਕਿ ਬਈ ਹੁਣ ਅਖੀਰ 'ਚ ਤੁਸੀਂ ਬੇਈਮਾਨੀ ਦੀ ਸਿਖਰ ਹੈ, ਅਖੀਰ 'ਚ ਆਪਣੇ ਆਰਟੀਕਲ 'ਚੋਂ ਪ੍ਰੈਜ਼ੀਡੈਂਟ ਓਬਾਮਾ ਨੂੰ ਕੋਟ ਕਰਦਾ ਹੈ ਕਿ ਜਦੋਂ ਪੁਲਿਸ ਆਫੀਸਰਸ ਮਾਰੇ ਗਏ, ਉਸ ਤੋਂ ਬਾਅਦ ਓਬਾਮਾ ਨੇ ਕਹਿੰਦਾ ਕਿਹਾ ਕਿ ਬਈ "I want to be clear, there is no justification of violence against law enforcement, none. These attacks are the work of cowards who speak for no one. They right no wrongs. They advance no causes. This is in full applies to Kashmir." ਹੁਣ ਇਹ ਵੱਡਾ ਹਿਸਟੋਰੀਅਨ ਝੂਠਾ ਆਦਮੀ ਅਮਰਿੰਦਰ, ਓਬਾਮਾ ਦੀ ਇਸ ਸਟੇਟਮੈਂਟ ਤੋਂ ਪਹਿਲਾਂ 2 ਦਿਨ ਪਹਿਲਾਂ ਜਦੋਂ ਕਿ ਕਾਲਿਆਂ ਨੂੰ ਮਾਰਿਆ ਗਿਆ, ਦੋ ਕਾਲੇ ਪੁਲਿਸ ਨੇ ਜਿਹੜੇ ਨੇ ਲੁਈਜ਼ੀਆਨਾ ਦੇ ਵਿੱਚ ਔਰ ਇੱਕ ਹੋਰ ਸਟੇਟ ਦੇ ਵਿੱਚ ਮਾਰੇ, ਉਦੋਂ ਓਬਾਮਾ ਨੇ ਕੀ ਕਿਹਾ ਸੀ, ਉਹ ਸਟੇਟਮੈਂਟ ਜ਼ਰਾ ਪੜ੍ਹ ਲੈ ਤੇ ਫਿਰ ਇਸ ਸਟੇਟਮੈਂਟ ਨਾਲ ਕੰਪੇਅਰ ਕਰ ਲੈ ਤੇ ਫਿਰ ਆਪਣਾ ਥੀਸਿਸ ਦੇਖ ਲੈ, ਜਿੱਥੇ ਕਹਿੰਦਾ ਕਿ ਫੌਜ ਨੂੰ ਖੁੱਲੀ ਛੁੱਟੀ ਹੋਣੀ ਚਾਹੀਦੀ ਹੈ ਜੋ ਕੁਝ ਕਰਨ ਦੀ ਔਰ ਇਹਨਾਂ ਦਾ ਕੋਰਟ ਮਾਰਸ਼ਲ ਨਹੀਂ ਹੋਣਾ ਚਾਹੀਦਾ।
ਜੀ।
ਇੱਥੇ ਕੋਈ ਵੀ ਪੁਲਿਸ ਆਫੀਸਰ, ਭਾਵੇਂ ਇੱਕ ਕ੍ਰਿਮੀਨਲ ਨੂੰ ਵੀ, ਡਰੱਗੀ ਨੂੰ ਜਾਂ ਜਿਹਨੇ ਉਹਦੇ ਤੇ ਅਟੈਕ ਕੀਤਾ, ਜੇ ਸ਼ੂਟ ਡਾਊਨ ਕਰਦਾ, ਉਹ ਪੁਲਿਸ ਅਫਸਰ ਫੌਰਨ ਜਿਹੜਾ ਹੈ ਉਹ ਸਸਪੈਂਡ ਹੁੰਦਾ, ਉਹਦੀ ਇਨਕੁਆਇਰੀ ਹੁੰਦੀ ਹੈ, ਭਾਵੇਂ ਉਹਨੂੰ ਰੀਇਨਸਟੇਟ ਕਰ ਦੇਣ ਬਾਅਦ ਕਿ ਉਹਨੇ ਡਿਫੈਂਸ ਚ ਕੀਤਾ।
ਜੀ।
ਇਹ ਨਹੀਂ ਹੋਇਆ ਅਮਰੀਕਾ ਦੇ ਵਿੱਚ ਕਿ ਪੁਲਿਸ ਨੂੰ ਖੁੱਲੀ ਛੁੱਟੀ ਹੈ ਵੀ ਜਿਹਨੂੰ ਮਰਜ਼ੀ ਜਾ ਕੇ ਮਾਰ ਦੇਣ। ਔਰ ਇਹ ਐਡਵੋਕੇਸੀ ਕਰ ਰਿਹਾ ਜੀ ਉਹਨਾਂ ਨੇ ਲੱਖ ਮਾਰਿਆ ਉਹ ਥੋੜਾ, ਸਾਰੇ ਕਸ਼ਮੀਰੀ ਮਾਰ ਦਿਓ ਤੇ ਉੱਥੇ ਤਿਰੰਗਾ ਝੰਡਾ ਚਲਾ ਦਿਓ ਤੇ ਮੈਨੂੰ ਜਿਹੜਾ ਹੈ ਉਹ Punjab ਦਾ ਚੀਫ ਮਿਨਿਸਟਰ ਬਣਾ ਦਿਓ। ਹੁਣ ਇਹ ਇਸ ਕਿਸਮ ਦੇ ਗਲੀਜ਼।
ਜਲੀਲ, ਬੇਗੈਰਤ, ਵਿਕੇ ਹੋਏ, ਜ਼ਮੀਰ ਫਰੋਸ਼ ਆਦਮੀ ਜਿਹੜੇ ਨੇ, ਇਹ ਕੌਮਾਂ ਦੇ ਮੀਰ ਜਾਫਰ ਨੇ। ਇਹ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਜਿਹਨੂੰ ਸ਼ਾਹ ਮੁਹੰਮਦ ਨੇ ਕਿਹਾ ਸੀ। ਇਹ ਡੋਗਰੇ ਔਰ ਮਿਸਰਾਂ ਦੀ ਨਸਲ ਔਰ ਇਹਦੇ ਆਪਣੇ ਪੁਰਖਿਆਂ ਦਾ ਇਤਿਹਾਸ ਆਲਾ ਸਿੰਘ ਤੋਂ ਲੈ ਕੇ ਤੇ ਇਹਦੇ ਆਪਣੇ ਤੱਕ ਇਹ ਦੱਸਦਾ ਕਿ ਇਹ ਦੁਸ਼ਮਣ ਦੇ ਹੱਥਾਂ 'ਚ ਖੇਲ ਕੇ ਇੱਕ ਨਿੱਜੀ ਜਿਹੜੇ ਮੁਫਾਦ ਦੇ ਲਈ ਕਿਸ ਹੱਦ ਤੱਕ ਜਾਣ ਨੂੰ ਤਿਆਰ ਹੈ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਇਹ ਸਨ ਅੱਜ ਦੀਆਂ ਅਹਿਮ ਘਟਨਾਵਾਂ। ਇੱਥੇ ਲੈਣੇ ਆਪਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।